ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਕਰਦੇ ਹਾਂ ਸ਼ੁਰੂਆਤ। ਸੋ ਅੱਜ ਦਾ ਦਿਨ ਬਹੁਤ ਹੀ ਸਾਡੇ ਲਈ ਮਹੱਤਵਪੂਰਨ ਹੈ, ਕਿਉਂਕਿ ਅੱਜ ਸਾਡੇ ਆਪਣੇ ਪਰਿਵਾਰ, ਆਪਣੇ ਨਿਵਾਸ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣਾ, ਸਹਿਜ ਪਾਠ ਆਰੰਭ ਹੋਣੇ ਨੇ। ਸੋ ਆਪਾਂ ਕੁਝ ਸਮੇਂ ਬਾਅਦ ਆਪਾਂ ਚੱਲਣਾ ਹੈ ਮਹਾਰਾਜ ਦੀ ਸਵਾਰੀ ਲੈਣ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਚੱਲਣਾ। ਸੋ ਆਪਾਂ ਜੋ ਘਰ ਵਿੱਚ ਤਿਆਰੀ ਸੀਗੀ ਤਕਰੀਬਨ ਆਪਣੇ ਭਾਗ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਾਉਣਾ, ਉਹ ਆਪਾਂ ਸਾਰੀ ਤਿਆਰੀ ਆਪਣੀ ਹੋ ਗਈ ਤੇ ਹੁਣ ਆਪਾਂ ਚੱਲਦਾਂਗੇ ਕੁਝ ਟਾਈਮ ਤੱਕ ਗੁਰਦੁਆਰਾ ਸਾਹਿਬ, ਉੱਥੇ ਆਪਾਂ ਮਹਾਰਾਜ ਦੀ ਸਵਾਰੀ ਲੈ ਕੇ ਆਉਣੀ ਹੈ। ਸੋ ਤੁਹਾਨੂੰ ਬਾਬਾ ਜੀ ਦਾ ਜੋ ਆਪਾਂ ਸਵਾਰੀ ਵਾਸਤੇ ਕਮਰਾ ਤਿਆਰ ਕੀਤਾ ਹੈ ਮਹਾਰਾਜ ਦਾ ਪ੍ਰਕਾਸ਼ ਕਰਾਉਣ ਤੇ, ਤੁਹਾਨੂੰ ਉਹ ਕਮਰਾ ਵੀ ਆਪਾਂ ਸਾਰਾ ਦਿਖਾਉਂਦੇ ਹਾਂ ਬਾਬਾ ਜੀ ਦਾ ਪ੍ਰਕਾਸ਼ ਕਰਾਉਣਾ ਇੱਥੇ। ਸੋ ਆਪਾਂ ਹੁਣ ਤਿਆਰ ਹਾਂ ਸਾਰੇ, ਤੇ ਫਿਲਹਾਲ ਸਾਡੇ ਸਾਰੇ ਬਲੌਗ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਓ, ਸਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੱਕ ਵੀ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਸੀਂ ਦੇਖਦੇ ਰਹੋ ਤੇ ਆਨੰਦ ਮਾਣਦੇ ਰਹੋ। ਤੇ ਕਰਦੇ ਜੀ ਅੱਜ ਦੇ ਬਲੌਗ ਦੀ ਆਪਾਂ ਸ਼ੁਰੂਆਤ। ਤੇ ਆਪਾਂ ਹੁਣ ਚੱਲਦੇ ਹਾਂ ਜਿੱਥੇ ਗੁਰਦੁਆਰਾ ਮਹਾਰਾਜ ਦਾ ਪ੍ਰਕਾਸ਼ ਕਰਾਉਣਾ ਹੈ ਤੇ ਆਪਣਾ ਬਾਬਾ ਜੀ ਦਾ ਜੋ ਪ੍ਰਕਾਸ਼ ਕਰਾਉਣਾ ਜਿਸ ਕਮਰੇ 'ਚ, ਉਹ ਉੱਥੇ ਆਪਣੀ ਜੋ ਤਿਆਰੀ ਕੀਤੀ ਹੋਈ ਹੈ ਜੀ। ਆਹ ਮਹਾਰਾਜ ਦਾ ਪ੍ਰਕਾਸ਼ ਆਪਾਂ ਨੇ ਇੱਥੇ ਕਰਾਉਣਾ ਹੈ। ਤਕਰੀਬਨ ਸਾਰੀ ਆਪਣੀ ਵੱਲੋਂ ਤਿਆਰੀ ਆ ਮੁਕੰਮਲ ਨੇ। ਜੌਂ ਲਿਆ ਤੇ ਘੜਾ ਧਰਤਾ, ਨਾਰੀਅਲ ਲਾਤਾ ਦੇਗ ਵਾਸਤੇ, ਧੂਪ ਬੱਤੀ, ਸਾਰਾ ਬਾਬਾ ਜੀ ਦਾ ਆਸਣ ਆ ਤੇ ਬਾਕੀ ਜਿੰਨਾ ਕੁ ਹੋ ਸਕੇ ਆਪਾਂ ਸੇਵਾ ਕੀਤੀ ਹੈ। ਫਿਰ ਵੀ ਚਲੋ ਕਲਯੁਗ ਦਾ ਪਹਿਰ ਹੈ, ਕੋਈ ਗਲਤੀਆਂ ਹੋ ਜਾਂਦੀਆਂ ਨੇ, ਫਿਰ ਵੀ ਬਖਸ਼ਣਹਾਰ ਹੋ ਤੁਸੀਂ ਮਹਾਰਾਜ, ਬਖਸ਼ਣਹਾਰ ਨੇ, ਅਸੀਂ ਭੁੱਲਣਹਾਰ ਹਾਂ। ਤੇ ਇਹ ਆਪਣਾ ਬਾਬਾ ਜੀ ਦੇ ਪ੍ਰਕਾਸ਼ ਜਿੱਥੇ ਕਰਾਉਣਾ ਆਪਾਂ ਨੇ ਉਹ ਕਮਰਾ ਹੋਇਆ ਜੀ ਤਿਆਰ। ਤੇ ਇਹ ਬੰਦਿਆਂ ਨੇ ਨਾ ਕੰਮ ਕੋਈ ਕਰਿਆ ਨਹੀਂ, ਸਵੇਰ ਦੇ ਨਾਲ ਨੇ ਚਾਹ ਚੱਕ ਲਈ ਪਹਿਲਾਂ ਤਾਂ।
ਮੱਖਣ ਹੈਗਾ ਇਹ।
ਆਹ ਮੱਖਣ ਦੇ ਲੈ ਹੁਣ ਆ ਕੇ 11 ਵਜੇ।
ਇਹ ਸਹੁਰੇ ਕੋਲ ਬਣੂ।
ਹਾਲੇ ਤਾਂ 11 ਵਜੇ ਵੀ ਨਹੀਂ।
ਹੈ?
ਹਾਲੇ 8 ਵਜੇ ਨੇ।
ਹੈ?
ਹੈਂ? 2 ਕਿੱਲੇ ਸਰੋਂ ਨਿਬੇੜ ਕੇ ਫਿਰ ਆਏ ਆ।
ਆਹੋ, ਆ ਗਿਆ ਤੂੰ।
ਵਿਹਲੇ ਨਹੀਂ ਹੈਗੇ ਸਰੋਂ।
ਆਹੋ। ਹੈਂ?
ਫਰਸ਼ ਧੋ ਕੇ ਸਾਰਾ ਕੰਮ ਨਿਬੇੜ ਕੇ।
ਮੈਂ ਤਾਂ ਦੇਖੇ ਦੇ ਹੱਥ 'ਚ ਪੈਪ ਚੱਕੀ।
ਡੰਗਰ ਪਸ਼ੂ ਹਰਾ ਵੱਢ ਕੇ ਵਿਹਲੇ ਨੇ।
ਤੜਕੇ ਗੋਹਾ ਡੇਗ ਕੇ।
ਮਨੀ ਪੱਥ ਗਿਆ।
ਮਨੀ ਦਾ ਅੱਡ ਪੱਥ। ਇਹ ਤਾਂ ਹੀ ਨਹੀਂ ਰਹਿੰਦੇ ਬੰਦੇ ਤੇ ਕੁੱਤੇ ਖਰਾਬ ਕਰਦਾ।
ਅਸੀਂ ਬਾਗੜ ਦੇ ਵੱਤ ਗਏ।
ਹੈਂ?
ਆਈ ਬਾਗੜ ਦੇ।
ਲਿਆਓ ਜੀ, ਸੇਵਾ ਕਰ ਲਓ ਭਾਈ, ਸੇਵਾ।
ਗੁਰੂ ਵਾਹਿਗੁਰੂ ਸਦਾ ਸਹਾਈ ਵਾਹਿਗੁਰੂ। ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ, ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠਿਆ ਸਭ ਦੁਖ ਜਾਇ।
ਸਤਿ ਸ੍ਰੀ ਅਕਾਲ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ। ਕੱਟ ਕੇ ਟਰਾਲੀ ਚੜ੍ਹਦੇ, ਕੱਟ ਕੇ ਟਰਾਲੀ ਚੜ੍ਹਦੇ ਬਸ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਬਦ ਗਾਵਣ ਆਈਆ ਸਾਧੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ ਕੈ ਨਾਨਕ ਆਨੰਦ ਹੋਆ। ਸਤਿਗੁਰੂ ਮੈਂ ਪਾਇਆ ਮਨ ਮੇਰਿਆ ਤੂੰ ਸਦਾ ਰੋ ਅਰਨਾਲੇ। ਅਰਨਾਲੇ ਤੇਰਾ ਕਾਰਜ ਸਭ ਸਵਾਰਨਾ, ਸਭਨਾ ਗੁਲਾ ਸਮਰੱਥ ਸੁਆਮੀ। ਐ ਨਾਨਕ ਦੁਖ ਕਾਲ ਹੈ ਨਾਨਕ ਤੇਰਾ ਸਾਚਾ ਨਾਮ ਮੇਰਾ ਦਾਰੂ ਸਾਧ ਸੰਗਾਰੀਆਂ। ਕਰ ਸਾਧ ਸੁਖ ਮਨ ਆਇ ਵਸਿਆ, ਜਿਨੇ ਸਾ ਸਭ ਆਈਆਂ ਸਦਾ ਕੁਰਬਾਨ ਕੀਤਾ ਗੁਰੂ ਟੋ ਜਗਿਆ। ਇਹ ਵਡਿਆ ਕੈ ਨਾਨਕ ਸੁਣੋ ਸੰਤੋ, ਸਤਿ ਪਿਆਰੋ ਸਾਚਾ ਨਾਮ ਮੇਰਾ ਦਾਸ। ਬਾਜੇ ਪੰਚ ਸ਼ਬਦ ਤਿਤ ਕਰ ਸੁਭਾਗੈ, ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕੈ ਤਾਰੀਆ। ਪੰਚ ਦੂਤ ਦਵਾਸ ਕੀਤ।
ਹੈ।
ਬਣਾ ਲੈ ਭਾਈ, ਬਣਾ ਲੈ, ਬਣਾ ਲੈ।
ਹੈ।
ਬਣਾ ਲੈ, ਬਣਾ ਲੈ।
ਮੱਖਣ ਨਾਲ ਪਿਆਰ ਹੈ, ਦਿਲੀ ਪਿਆਰ ਹੈ।
ਮੱਖਣ ਬਿਨਾ ਵਲੋਗ ਅਧੂਰੇ।
ਹਾਂ, ਮੱਖਣ ਬਿਨਾ ਸਾਡੀ ਵੀਡੀਓ ਅਧੂਰੀ ਹੈ। ਹੁਣ ਤੂੰ ਤਾਂ ਉਹ ਵੜ ਗਿਆ ਪਰਾਂ ਜਾ ਕੇ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ, ਅੱਜ ਦੀ ਵੀਡੀਓ, ਜਿਸ ਵਿੱਚ ਆਪਾਂ ਅੱਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਆਰੰਭ ਕਰਵਾਏ ਨੇ ਤੇ ਆਪਾਂ ਭੋਗ ਐਤਵਾਰ ਨੂੰ ਭੋਗ ਪੈਣੇ ਨੇ ਤੇ ਸਾਰਾ ਤੁਹਾਨੂੰ ਬਲੌਗ ਉਹ ਵੀ ਦਿਖਾਵਾਂਗੇ। ਤੇ ਅੱਜ ਹੋਏ ਨੇ ਆਪਣੇ ਸਹਿਜ ਪਾਠ ਆਰੰਭ। ਸੋ ਸਾਰਾ ਬਲੌਗ ਤੁਸੀਂ ਦੇਖਿਆ। ਸੋ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਨਵੀਂ ਵੀਡੀਓ ਲੈ ਕੇ ਜਲਦ ਤੁਹਾਡੇ ਲਵੇ ਫੇਰ ਆਵਾਂਗੇ। ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਵਾਲਾ ਬਟਨ ਦੱਬ ਦਿੱਤਾ ਸੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੱਕ ਵੀ ਮਿਲਦਾ ਰਹੇ। ਸੋ ਜਲਦ ਮਿਲਦੇ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।